ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਤੁਹਾਨੂੰ ਸਤਲੁਜ ਦਰਿਆ ਦਾ ਹੁਣ ਦੇ ਹਾਲਾਤ ਦਿਖਾਣੇ ਆ। ਇਸ ਟਾਈਮ ਤਰੀਕ ਹੈਗੀ ਆ ਸਤਾਰਾਂ, ਠੀਕ ਆ, ਮਹੀਨਾ ਅੱਠਵਾਂ ਦੋ ਹਜ਼ਾਰ ਪੱਚੀ, ਤੇ ਇਹ ਹੈਗਾ ਰਾਹੋਂ ਤੋਂ ਮਾਛੀਵਾੜੇ ਨੂੰ ਜਾਣ ਵਾਲਾ ਪੁਲ, ਠੀਕ ਆ। ਪਿੰਡ ਕਨੌਣ ਇੱਧਰ ਦੂਜੀ ਸਾਈਡ ਮੂਹਰੇ ਘੁਮਾਣਾ ਲੱਗਦਾ। ਆਹ ਦੇ ਆ ਦਰਿਆ ਸਾਰਾ ਇਸ ਟਾਈਮ ਪੂਰਾ ਖਾਲੀ ਪਿਆ। ਇਹ ਦੇਖ ਲਓ ਵੀ ਮੈਂ ਬੰਨ੍ਹ ਤੋਂ ਅੱਧਾ ਕਿਲੋਮੀਟਰ ਤੁਰ ਕੇ ਮੋਟਰਸਾਈਕਲ ਤੇ ਗਾਂਹ ਵਿੱਚ ਆ ਕੇ ਬਣਾਉਣਾ ਪਿਆ ਵੀਡੀਓ। ਉਹ ਸਾਹਮਣੇ ਬਾਹਰ ਚੱਲਦਾ ਪਿਆ ਦਰਿਆ, ਉਹਦੇ ਜ਼ੂਮ ਕਰਕੇ ਦਿਖਾਣਾ ਤੁਹਾਨੂੰ ਮੈਂ। ਇੰਨਾ ਪਾਣੀ ਆ ਇਸ ਟਾਈਮ ਇੱਥੇ। ਅੱਗੇ ਪਤਾ ਨਹੀਂ ਪਾਣੀ ਰੋਕ ਕੇ ਛੱਡਦੇ ਆ ਸਤਲੁਜ ਨੂੰ, ਤਾਂ ਡੋਬਿਆ ਪਿਆ ਵੀ ਉੱਥੋਂ ਪਾਣੀ ਰੋਕ ਲੈਂਦੇ ਆ, ਇਕੱਠਾ ਛੱਡਦੇ ਆ। ਮੂਹਰੇ ਜਿਹੜੇ ਇਲਾਕੇ ਸੁਲਤਾਨਪੁਰ ਲੋਧੀ ਵੱਲ ਸਤਲੁਜ ਨੇ ਡੋਬੇ ਆ, ਉਹ ਪਾਣੀ ਰੋਕ ਕੇ ਛੱਡਦੇ ਆ। ਹਾਂ, ਭਾਖੜੇ ਡੈਮ ਦਾ ਪਾਣੀ ਹੈਗਾ, ਉਹਦੇ 'ਚ ਹੈਗਾ ਇਸ ਟਾਈਮ ਤੇਰਾਂ ਸੌ ਅਠਵੰਜਾ ਫੁੱਟ ਸੀਗਾ, ਕੱਲ੍ਹ ਦੀ ਛੇ ਵਜੇ ਦੀ ਸਵੇਰ ਦੀ ਰਿਪੋਰਟ ਸੀਗੀ। ਹੁਣ ਥੋੜ੍ਹਾ ਬਹੁਤਾ ਹੋਰ ਵਧਿਆ ਹੋਊਗਾ, ਸੱਠ ਹੋ ਗਿਆ ਹੋਊਗਾ। ਤਾਂ ਕਰਕੇ ਭਾਖੜੇ ਦਾ ਪਾਣੀ ਤਾਂ ਇਹ ਛੱਡਿਆ ਹੀ ਨਹੀਂ, ਇਹ ਮੀਂਹਾਂ ਮੂੰਹਾਂ ਦਾ ਪਾਣੀ ਜਿਹੜਾ ਜਾਂ ਰੋਪੜ ਤੋਂ ਛੱਡਦੇ ਉਹ ਵਾਲਾ ਪਾਣੀ ਆਉਂਦਾ ਇਸ ਟਾਈਮ। ਆਹ ਦੇਖੋ ਝੋਨਾ, ਫਸਲਾਂ ਸਾਰਾ ਕੁਝ ਵਿੱਚ ਸਹੀ ਸਲਾਮਤ ਆ, ਐਨ ਪਾਣੀ ਕੋਈ ਨਹੀਂ ਹੈਗਾ ਵਿੱਚ ਇੱਥੇ। ਅਫਵਾਹਾਂ ਜ਼ਿਆਦਾ ਫੈਲਦੀਆਂ, ਹੋਰ ਕੋਈ ਚੱਕਰ ਨਹੀਂ। ਆਹ ਕੰਢੇ 'ਤੇ ਖੜ੍ਹਾ ਮੈਂ, ਇਹ ਤੋਂ ਅੱਗੇ ਇੱਕ ਉਹ ਕੰਢਾ, ਉੱਥੋਂ ਜਾ ਕੇ ਵੀ ਆਪਾਂ ਤੁਹਾਨੂੰ ਦਿਖਾ ਦੇਣਾ ਸੀ, ਉੱਥੇ ਜਾ ਨਹੀਂ ਹੋਣਾ ਇਸ ਟਾਈਮ। ਆਹ ਕੰਢੇ 'ਤੇ ਖੜ੍ਹੇ ਹਾਂ ਆਪਾਂ, ਠੀਕ ਆ। ਅਫਵਾਹਾਂ ਜ਼ਿਆਦਾ ਫੈਲਾਉਂਦੇ ਆ ਲੋਕ, ਇੱਥੋਂ ਟੁੱਟ ਗਿਆ, ਉੱਥੋਂ। ਇੱਕ ਇਹ ਉੱਤੇ ਦੇਖਦਾ ਹੁੰਦਾ ਮੈਂ ਇੰਸਟਾਗ੍ਰਾਮ 'ਤੇ, ਉਹ ਪਾਉਂਦੇ ਆ ਵੀਡੀਓ, ਬਸ ਉਹ ਤਾਂ ਉਸੇ ਟਾਈਮ ਕਹਿ ਦਿੰਦੇ ਆ ਵੀ ਤਰੀਕ ਵੀ ਇੱਕ ਦਿਨ ਪਹਿਲਾਂ ਦੀ ਪਾਈ ਹੁੰਦੀ ਆ ਵੀ ਇੱਥੋਂ ਆਇਆ ਹੋ ਗਿਆ, ਇੱਥੋਂ ਪਾਣੀ ਟੁੱਟ ਗਿਆ, ਡੈਮ ਭਾਖੜੇ ਤੋਂ ਛੱਡਤਾ, ਇਹ ਹੋ ਗਿਆ, ਸਤਲੁਜ ਦਰਿਆ ਦਾ ਆਹ ਹੋ ਗਿਆ। ਅਫਵਾਹਾਂ ਜ਼ਿਆਦਾ ਫੈਲਾਉਂਦੇ ਆ ਲੋਕ। ਇਸ ਟਾਈਮ ਉਹ ਦੇਖ ਲਓ ਘੋੜਾ, ਉਹ ਵਿੱਚ ਖੜ੍ਹਾ ਦਰਿਆ ਦੇ, ਇੰਨਾ ਪਾਣੀ ਆ ਵਿੱਚ, ਜ਼ਿਆਦਾ ਪਾਣੀ ਕੋਈ ਨਹੀਂ ਹੈਗਾ। ਇਸ ਕਰਕੇ ਕੋਈ ਖਤਰੇ ਵਾਲੀ ਗੱਲ ਨਹੀਂ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਸਤਲੁਜ ਦਰਿਆ ਹਜੇ ਤਾਂ ਉਫਾਨ ਉਫੂਨ 'ਤੇ ਨਹੀਂ ਹੈਗਾ, ਇਹ ਉਫਾਨ ਵਾਲੀਆਂ ਵੀਡੀਓ ਹੀ ਪਾਉਂਦੇ ਆ। ਐਨ ਵਧੀਆ ਚੱਲਦਾ ਪਿਆ, ਕਹਿਣ ਦਾ ਮਤਲਬ ਬਹੁਤ ਘੱਟ ਪਾਣੀ ਆ ਇਹਦੇ 'ਚ। ਇੰਨਾ ਹੀ ਰਵੇ ਤਾਂ ਵਧੀਆ, ਲੋਕਾਂ ਦਾ ਬਚਾਅ ਰਹੂਗਾ। ਫਸਲਾਂ 'ਤੇ ਇੰਨੇ ਪੈਸੇ ਲਾਉਂਦੇ ਆ ਲੋਕ, ਬੀਜਦੇ ਆ, ਸਭ ਕੁਝ ਕਰਦੇ ਆ, ਬਾਅਦ 'ਚੋਂ ਨਹੀਂ ਵੱਧ ਪਾਣੀ ਦਾ ਤਾਂ ਨੁਕਸਾਨ ਹੀ ਆ ਸਾਰਿਆਂ ਨੂੰ, ਬਿਮਾਰੀਆਂ ਫੈਲ ਜਾਂਦੀਆਂ, ਬਾਹਲਾ ਕੁਛ ਹੋ ਜਾਂਦਾ ਉਸ ਤੋਂ ਬਾਅਦ ਤਾਂ। ਚਲੋ ਠੀਕ ਹੈ ਜੀ, ਆਪਾਂ ਤੁਹਾਨੂੰ ਆਹੀ ਦਿਖਾਉਣ ਆਏ ਸੀਗੇ। Thank you, ਧੰਨਵਾਦ। ਇੱਕ ਆ ਹੁਣ ਤੱਕ ਤਾਂ ਕਿਹਾ ਨਹੀਂ, ਫੇਸਬੁੱਕ ਦੇ ਪੇਜ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰ ਲਿਓ, ਅੱਜ ਪਹਿਲੀ ਵਾਰੀ ਕਹਿਣ ਲੱਗੇ ਆ। ਬਾਕੀ ਇੰਨੇ ਸੱਤਰ ਹਜ਼ਾਰ ਬੰਦਾ ਥੋੜ੍ਹਾ ਬਹੁਤਾ ਦੇਖ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਕਮੈਂਟ ਲਾਈਕ ਕਰਿਆ ਕਰੋ, ਤੁਹਾਨੂੰ ਫਿਰ ਇੱਦਾਂ ਹੀ ਵਧੀਆ ਵਧੀਆ ਵੀਡੀਓ ਦਿਖਾਵਾਂਗੇ ਆਪਾਂ। ਧੰਨਵਾਦ। ਦੇਖੋ ਮਿੱਤਰੋ, ਬੰਨ੍ਹ ਤੋਂ ਮੈਂ ਕਿੰਨਾ ਉਹ ਇੰਨੇ ਇੰਨੇ ਰਾਹ ਮੈਂ ਚੱਲ ਕੇ ਆ ਗਿਆ, ਬੰਨ੍ਹ ਤੋਂ ਇੰਨਾ ਵਿੱਚ ਗਿਆ ਮੈਂ ਸਤਲੁਜ ਦਰਿਆ ਦੇ। ਉਹ ਸਾਹਮਣੇ ਉਹ ਜਿੱਥੇ ਜਗ੍ਹਾ ਦਿਖਦੀ ਪਈ ਆ ਨਾ, ਉੱਥੇ ਬੰਨ੍ਹ ਆ। ਇੰਨਾ ਬੰਨ੍ਹ ਦੇ ਵਿੱਚ ਅੰਦਰ ਜਾ ਕੇ ਮੈਂ ਦਰਿਆ 'ਚੋਂ ਦਿਖਾਇਆ, ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨਾ ਕੁ ਪਾਣੀ ਹੋਊਗਾ। ਸਾਰਾ ਅੱਗੇ ਦਾ ਕੰਮ ਖਰਾਬ ਹੁੰਦਾ ਨਾ, ਜਿਹੜਾ ਪਾਣੀ ਰੋਕ ਕੇ ਬਾਅਦ ਚੋਂ ਨਹੀਂ ਇਕੱਠਾ ਕਰਕੇ ਭੇਜਦੇ ਆ, ਉਹ ਤਾਂ ਜਾ ਕੇ ਖਤਰਾ।